ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਰਸ਼ਨ ਕਰਾਂਗੇ ਗੁਰਦੁਆਰਾ ਸ਼੍ਰੀ ਰਵਾਲਸਰ ਸਾਹਿਬ, ਪਾਤਸ਼ਾਹੀ ਦਸਵੀਂ, ਹਿਮਾਚਲ ਪ੍ਰਦੇਸ਼। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਰਿਵਾਲਸਰ, ਜਿਸ ਨੂੰ ਤਸੋ ਪੇਮਾ ਵੀ ਕਿਹਾ ਜਾਂਦਾ ਹੈ, ਤੇ ਪਹਿਲਾਂ ਇਸ ਦਾ ਨਾਮ ਸੀ ਹਰੀਦੇਸ਼ਵਰ, ਹਰੀ ਦਾ ਹਿਰਦਾ। ਇਹ ਸਿੱਖਾਂ, ਬੁੱਧਾਂ ਤੇ ਹਿੰਦੂਆਂ ਲਈ ਬਹੁਤ ਪਵਿੱਤਰ ਸਥਾਨ ਹੈ। ਇੱਥੇ ਬਣਿਆ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਦੇ ਇੱਥੋਂ ਗੁਜ਼ਰਨ ਤੇ ਰਾਜਾ ਸਿੱਧ ਸੇਨ ਨਾਲ ਮੁਲਾਕਾਤ ਦੀ ਯਾਦ ਦੇ ਵਿੱਚ ਬਣਵਾਇਆ ਗਿਆ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਰਵਾਲਸਰ ਸਾਹਿਬ, ਜਿਸ ਦਾ ਪਹਿਲਾ ਨਾਂ ਹਰੀਦੇਸ਼ਵਰ ਸੀ। ਇਸ ਧਰਤੀ ਉੱਤੇ ਗੁਰੂ ਸਾਹਿਬ ਨੇ ਮਾਤਾ ਗੁਜਰੀ ਜੀ, ਆਪਣੇ ਮਹਿਲ ਮਾਤਾ ਸੁੰਦਰੀ ਜੀ ਤੇ ਮਾਤਾ ਜੀਤੋ ਜੀ, ਸਾਹਿਬਜ਼ਾਦਿਆਂ ਅਤੇ ਬੇਅੰਤ ਸਿੰਘਾਂ ਦੇ ਸਮੇਤ 1701 ਈਸਵੀ ਦੀ ਵਿਸਾਖੀ ਨੂੰ ਚਰਨ ਪਾਏ ਸਨ। ਗੁਰੂ ਸਾਹਿਬ ਦਾ ਇਸ ਅਸਥਾਨ ਉੱਤੇ ਆਉਣ ਦਾ ਉਦੇਸ਼ ਪਹਾੜੀ ਰਾਜਿਆਂ ਦੇ ਛਲ ਨੂੰ ਪ੍ਰਗਟ ਕਰਨਾ ਸੀ, ਕਿਉਂਕਿ ਇਹਨਾਂ ਰਾਜਿਆਂ ਨੇ ਚਲਾਕੀ ਨਾਲ ਗੁਰੂ ਸਾਹਿਬ ਨੂੰ ਇੱਥੇ ਸੱਦਿਆ ਸੀ। ਇੱਥੇ ਗੁਰੂ ਸਾਹਿਬ ਨੇ 22 ਧਾਰ ਦੇ ਪਹਾੜੀ ਰਾਜਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਦੇ ਲਈ ਕਿਹਾ, ਪਰ ਇਹਨਾਂ ਰਾਜਿਆਂ ਨੇ ਵੱਖਰਾ ਅੰਮ੍ਰਿਤ ਛਕਾਉਣ ਬਾਰੇ ਆਖਿਆ ਕਿ ਅਸੀਂ ਸਧਾਰਨ ਲੋਕਾਂ ਦੇ ਵਿੱਚ ਅੰਮ੍ਰਿਤ ਨਹੀਂ ਛਕਾਂਗੇ, ਅਸੀਂ ਰਾਜੇ ਹਾਂ, ਸਾਡੇ ਲਈ ਵੱਖਰਾ ਅੰਮ੍ਰਿਤ ਤਿਆਰ ਕੀਤਾ ਜਾਵੇ। ਗੁਰੂ ਸਾਹਿਬ ਨੇ ਕਿਹਾ ਕਿ ਖੰਡੇ ਬਾਟੇ ਦਾ ਅੰਮ੍ਰਿਤ ਸਭ ਵਰਨਾਂ ਲਈ ਸਾਂਝਾ ਹੈ ਤੇ ਬਚਨ ਉਚਾਰਨ ਕੀਤਾ, ਇਨ ਗਰੀਬ ਸਿੱਖਣ ਕੋ ਦੇਹੁ ਪਾਤਸ਼ਾਹੀ, ਯਹ ਯਾਦ ਕਰੈ ਹਮਰੀ ਗੁਰਿਆਈ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਰਵਾਲਸਰ ਸਾਹਿਬ ਦੇ ਦਰਬਾਰ ਸਾਹਿਬ ਦੇ। ਬਹੁਤ ਸੁੰਦਰ ਦਰਬਾਰ ਸਾਹਿਬ ਹੈ, ਬੜਾ ਸ਼ਾਂਤਮਈ ਮਾਹੌਲ ਹੈ। ਸ਼੍ਰੀ ਰਵਾਲਸਰ ਸਾਹਿਬ ਤੋਂ ਉੱਤੇ ਪਹਾੜਾਂ ਵੱਲ ਜਾ ਕੇ ਗੁਰੂ ਸਾਹਿਬ ਨੇ ਰੇਵਾ ਦੇ ਪੁੱਤਰ ਰਵਾਲ ਤੇ ਜੱਛਾਂ ਦੀ ਸੰਧੀ ਕਰਵਾਈ ਅਤੇ ਖਾਲਸੇ ਦੇ ਰਾਜ ਲਈ ਭਵਿੱਖਤ ਬਚਨ ਉਚਾਰਨ ਕੀਤੇ ਕਿ ਇੱਥੋਂ ਹੀ 96 ਕਰੋੜ ਖਾਲਸਾ ਪ੍ਰਗਟ ਹੋਵੇਗਾ। ਇਸ ਸਥਾਨ ਤੋਂ ਲਗਭਗ 18 ਕਿਲੋਮੀਟਰ ਗੁਰਦੁਆਰਾ ਗੁਰੂ ਕੋਠਾ ਸਾਹਿਬ ਵੀ ਹੈ, ਜਿਸ ਤੋਂ ਉਤਲੇ ਪਾਸੇ ਪਹਾੜੀ ਤੇ ਕਿਲ੍ਹਾ ਗੋਬਿੰਦਗੜ੍ਹ ਹੈ। ਇਸ ਦਾ ਨੀਂਹ ਪੱਥਰ ਗੁਰੂ ਸਾਹਿਬ ਨੇ ਆਪ ਆਪਣੇ ਹੱਥੀਂ ਰੱਖਿਆ ਸੀ।
ਸ਼੍ਰੀ ਰਵਾਲਸਰ ਸਾਹਿਬ ਤੋਂ ਲਗਭਗ 24 ਕਿਲੋਮੀਟਰ ਰਾਜੇ ਸਿੱਧ ਸੈਨ ਦੀ ਨਗਰੀ ਮੰਡੀ ਸੰਕੇਤ ਹੈ, ਜਿੱਥੇ ਮੰਡੀ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਇੱਥੋਂ ਦਾ ਰਾਜਾ ਆਪਣੇ ਤਿੰਨ ਪੁੱਤਰਾਂ ਸਮੇਤ ਸੋਨੇ ਦੀ ਪਾਲਕੀ ਵਿੱਚ ਬਿਠਾ ਕੇ ਗੁਰੂ ਸਾਹਿਬ ਨੂੰ ਆਪਣੀ ਨਗਰੀ ਲੈ ਗਿਆ, ਜਿੱਥੇ ਗੁਰੂ ਸਾਹਿਬ ਨੇ 6 ਮਹੀਨੇ 18 ਦਿਨ ਨਿਵਾਸ ਰੱਖਿਆ। ਇੱਥੇ ਮੌਜੂਦਾ ਸਮੇਂ ਵਿੱਚ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸੁਭਾਏਮਾਨ ਹੈ, ਜਿੱਥੇ ਗੁਰੂ ਸਾਹਿਬ ਦੀਆਂ ਪੰਜ ਨਿਸ਼ਾਨੀਆਂ ਸੰਗਤਾਂ ਦੇ ਦਰਸ਼ਨ ਕਰਨ ਦੇ ਯੋਗ ਹਨ। ਸ਼੍ਰੀ ਰਵਾਲਸਰ ਸਾਹਿਬ ਦੀ ਮੌਜੂਦਾ ਇਮਾਰਤ ਜੋ ਤੁਸੀਂ ਦੇਖ ਰਹੇ ਹੋ, ਇਹ 1930 ਈਸਵੀ ਦੀ ਬਣੀ ਹੋਈ ਹੈ, ਜੋ ਕਿ ਮੰਡੀ ਦੇ ਰਾਜੇ ਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਨਕਸ਼ੇ ਦੇ ਅਨੁਸਾਰ ਤਿਆਰ ਕਰਵਾਈ ਸੀ। ਗੁਰੂ ਸਾਹਿਬ ਦੀਆਂ ਸੰਗਤਾਂ ਸ਼੍ਰੀ ਰਵਾਲਸਰ ਸਾਹਿਬ ਦੇ ਦਰਸ਼ਨ ਕਰਕੇ ਆਪਣੀਆਂ ਮਨੋਕਾਮਨਾ ਪੂਰਨ ਕਰਦੀਆਂ ਹਨ। ਇਸ ਲਈ ਆਪ ਜੀ ਨੂੰ ਬੇਨਤੀ ਹੈ ਕਿ ਆਪਣੀ ਕਿਰਤ ਕਮਾਈਆਂ ਵਿੱਚੋਂ, ਕਿਉਂਕਿ ਇਸ ਸਥਾਨ 'ਤੇ ਸੰਗਤ ਬਹੁਤ ਘੱਟ ਜਾਂਦੀ ਹੈ, ਮੈਂ ਬੇਨਤੀ ਕਰਦਾ ਹਾਂ ਕਿ ਤੁਸੀਂ ਕੋਈ ਔਨਲਾਈਨ ਕਿਸੇ ਨੂੰ ਪੈਸੇ ਟਰਾਂਸਫਰ ਨਹੀਂ ਕਰਨੇ। ਤੁਸੀਂ ਖੁਦ ਜਾਓ, ਇੱਥੇ ਕਮਰਿਆਂ ਦੀ ਰਿਹਾਇਸ਼ ਵਾਸਤੇ ਕਮਰਿਆਂ ਦੀ ਬਹੁਤ ਵਧੀਆ ਸਹੂਲਤ ਹੈ। ਤੁਸੀਂ ਆਪਣੀ ਨੇਕ ਕਿਰਤ ਕਮਾਈ ਵਿੱਚੋਂ ਉੱਥੇ ਜਾ ਕੇ ਆਪਣੀ ਸ਼ਰਧਾ ਦੇ ਅਨੁਸਾਰ ਦਾਨ, ਲੰਗਰ ਦੇ ਵਿੱਚ ਵਸਤਾਂ, ਕੁਝ ਹੋਰ ਸਮੱਗਰੀ ਆਪਣੀ ਮਨੋਕਾਮਨਾ ਦੇ ਹਿਸਾਬ ਦੇ ਨਾਲ ਤੁਸੀਂ ਭੇਟ ਕਰ ਸਕਦੇ ਹੋ। ਰਵਾਲਸਰ ਇੰਨਾ ਮਹੱਤਵਪੂਰਨ ਕਿਉਂ ਸੀ? ਰਵਾਲਸਰ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਸੁਰੱਖਿਅਤ ਤੇ ਸ਼ਾਂਤ ਸਥਾਨ ਸੀ। ਗੁਰੂ ਸਾਹਿਬ ਇੱਥੇ ਟਿਕੇ ਤੇ ਇਲਾਕੇ ਦੇ ਪਹਾੜੀ ਰਾਜਿਆਂ ਦੇ ਨਾਲ ਮੀਟਿੰਗਾਂ ਕੀਤੀਆਂ, ਸੰਧੀਆਂ ਕੀਤੀਆਂ। ਗੁਰੂ ਗੋਬਿੰਦ ਸਿੰਘ ਜੀ ਦੇ ਤੇ ਰਾਜਾ ਸਿੱਧ ਸੈਨ ਦੀ ਇਹ ਮੁਲਾਕਾਤ ਬਹੁਤ ਮਹੱਤਵਪੂਰਨ ਸੀ। ਪਹਾੜੀ ਰਾਜੇ ਖਾਸ ਕਰਕੇ ਸਿੱਧ ਸੇਨ ਗੁਰੂ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਸਨ, ਇਸ ਕਰਕੇ ਉਹ ਇੱਥੇ ਆਏ। ਰਾਜੇ ਨੇ ਗੁਰੂ ਸਾਹਿਬ ਤੋਂ ਆਸ਼ੀਰਵਾਦ ਤੇ ਰੱਖਿਆ ਦੀ ਬੇਨਤੀ ਕੀਤੀ ਕਿ ਸਾਡੀ ਰੱਖਿਆ ਕੀਤੀ ਜਾਵੇ। ਤੇ ਇੱਥੇ ਗੁਰਦੁਆਰਾ ਸਾਹਿਬ ਕਿਉਂ ਬਣਵਾਇਆ ਗਿਆ?
ਗੁਰੂ ਸਾਹਿਬ ਨੇ ਆਤਮਿਕ ਤੇ ਰਾਜਨੀਤਿਕ ਗੱਲਬਾਤ ਕਰਨ ਵਾਸਤੇ ਇੱਥੇ ਠਹਿਰਾਓ ਕੀਤਾ ਸੀ। ਉਸ ਯਾਦ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਗਿਆ। ਸਥਾਨਕ ਲੋਕ, ਸਥਾਨਕ ਰਾਜੇ, ਜੋ ਆਸੇ-ਪਾਸੇ ਦੇ ਰਾਜੇ ਸਨ, ਉਹ ਗੁਰੂ ਸਾਹਿਬ ਤੋਂ ਇੱਥੇ ਅਸੀਸਾਂ ਲੈਣ ਆਉਂਦੇ ਸਨ। ਰਿਵਾਲਸਰ ਇਸ ਲਈ ਵੱਖਰਾ ਹੈ ਕਿਉਂਕਿ ਇਹ ਤਿੰਨ ਧਰਮਾਂ ਦੇ ਲਈ ਪਵਿੱਤਰ ਹੈ, ਤਾਂ ਹੀ ਇਸ ਨੂੰ ਤਸੋ ਪੇਮਾ ਕਿਹਾ ਜਾਂਦਾ ਹੈ। ਇੱਥੇ ਦਾ ਬੁੱਧ ਇਤਿਹਾਸ, ਰਿਵਾਲਸਰ ਦਾ ਸੰਬੰਧ ਗੁਰੂ ਪਦਮ ਸੰਭਵ, ਜਿਹਨੂੰ ਗੁਰੂ ਰਿਨਪੋਛੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਜਿਨ੍ਹਾਂ ਨੇ ਤਿੱਬਤ ਵਿੱਚ ਬੁੱਧ ਧਰਮ ਫੈਲਾਇਆ ਸੀ, ਉਹਨਾਂ ਦੀ ਯਾਦ ਦੇ ਵਿੱਚ ਵੀ ਇੱਥੇ ਬੜੇ ਮੱਠ ਬਣੇ ਹੋਏ ਹਨ। ਤੁਸੀਂ ਦੇਖ ਸਕਦੇ ਹੋ ਪਿੱਛੇ ਬਹੁਤ ਵੱਡੀ ਮਹਾਤਮਾ ਬੁੱਧ ਜੀ ਦੀ ਮੂਰਤੀ ਹੈ। ਹਿੰਦੂ ਇਤਿਹਾਸ, ਝੀਲ ਦਾ ਸੰਬੰਧ, ਜੋ ਸਾਹਮਣੇ ਤੁਸੀਂ ਝੀਲ ਦੇਖ ਰਹੇ ਹੋ, ਝੀਲ ਦਾ ਸੰਬੰਧ ਲੋਮਸ ਰਿਸ਼ੀ ਅਤੇ ਨਾਗ ਕਥਾਵਾਂ ਦੇ ਨਾਲ ਜੋੜਿਆ ਜਾਂਦਾ ਹੈ। ਇਸ ਝੀਲ ਦੇ ਕੰਢੇ ਦੇ ਉੱਤੇ ਇੱਕ ਬਹੁਤ ਸੁੰਦਰ ਸ਼ਿਵ ਮੰਦਿਰ ਵੀ ਹੈ। ਇਸ ਕਰਕੇ ਰਿਵਾਲਸਰ ਇੱਕ ਵੱਡਾ ਅਧਿਆਤਮਿਕ ਸਥਾਨ ਹੈ। ਬਹੁਤ ਸ਼ਾਂਤੀ ਹੈ ਇਸ ਸਥਾਨ 'ਤੇ। ਰਿਵਾਲਸਰ ਦੀ ਜੋ ਝੀਲ ਹੈ, ਝੀਲ ਦੇ ਆਲੇ ਦੁਆਲੇ ਗੁਰਦੁਆਰਾ ਰਵਾਲਸਰ, ਬੁੱਧ ਮਠ ਤੇ ਕਈ ਮੰਦਿਰ ਹਨ। ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਬਾਉਲੀ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀ ਬਣੀ ਹੋਈ ਹੈ। ਅੱਜ ਅਸੀਂ ਦਰਸ਼ਨ ਕੀਤੇ ਗੁਰਦੁਆਰਾ ਰਵਾਲਸਰ ਸਾਹਿਬ, ਹਿਮਾਚਲ ਪ੍ਰਦੇਸ਼, ਪਾਤਸ਼ਾਹੀ ਦਸਵੀਂ। ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਕਿਰਤ ਕਮਾਈਆਂ ਵਿੱਚੋਂ ਤਨ ਮਨ ਧਨ ਨਾਲ ਇੱਥੇ ਪਹੁੰਚ ਕੇ ਆਪਣੀ ਸ਼ਰਧਾ ਅਨੁਸਾਰ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।